ਤੁਸੀਂ ਸਾਰੇ ਆਪਣੀ ਹਰ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ, ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ ਜਿੰਨੇ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ ਜੀ। ਅੱਜ ਆਪਾਂ ਤੁਹਾਡੇ ਖਾਤਰ ਬਹੁਤ ਵਧੀਆ ਰੇਟ ਦੇ ਵਿੱਚ ਬਹੁਤ ਵਧੀਆ ਘਰ ਲੈ ਕੇ ਪਹੁੰਚੇ ਹਾਂ। ਡਿਮਾਂਡ ਸਿਰਫ ਸੋਲਾਂ ਲੱਖ ਰੁਪਈਆ, ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇਕਰ ਕਿਸੇ ਨੇ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ kothi makaan ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆਪਣੇ ਕੋਲੇ ਭੇਜ ਦਿਓ, ਆਪਣੇ ਨੰਬਰ ਤੇ ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਘਰ ਦਾ ਰੇਟ ਬਹੁਤ ਵਧੀਆ ਤੇ ਘਰ ਵੀ ਖੁੱਲ੍ਹਾ ਡੁੱਲਾ ਬਣਿਆ ਹੋਇਆ ਤੇ ਬਣਿਆ ਵੀ ਬਹੁਤ ਵਧੀਆ ਹੋਇਆ। ਸਾਰਾ ਇਹਨਾਂ ਨੇ ਕੰਮ ਕਰਵਾਇਆ ਹੋਇਆ, ਸਾਰਾ ਜਿੰਨਾ ਬੈੱਡ ਹੈਗਾ ਸਾਰਾ ਆਪਾਂ ਨੂੰ ਪੱਕਾ ਮਿਲ ਜੂਗਾ। ਸਾਰਾ ਘਰ ਰੰਗ ਕਰਵਾਇਆ ਹੋਇਆ, ਜੋੜੀਆਂ ਸਾਰੀਆਂ ਲੱਗੀਆਂ ਹੋਈਆਂ ਨੇ, ਜਿੰਨੇ ਗੇਟ ਲੱਗੇ ਹੋਏ ਆ ਸਾਰੇ ਲੋਹੇ ਦੇ ਇਹਨਾਂ ਨੇ ਲਗਵਾ ਰੱਖੇ ਨੇ। ਕੰਮ ਪੂਰਾ ਵਧੀਆ ਇਹਨਾਂ ਨੇ ਸਾਰਾ ਕਰਵਾਇਆ ਹੋਇਆ ਹੈ। ਬਾਕੀ ਸਾਹਮਣੇ ਬਾਥਰੂਮ ਏਰੀਆ ਆ ਗਿਆ, ਵਧੀਆ ਆਪਾਂ ਨੂੰ ਪਾਣੀ ਦੀ ਸਪਲਾਈ ਮਿਲ ਜੂਗੀ ਤੇ ਵਧੀਆ ਲਾਈਟਿੰਗ ਦਾ ਸਾਰਾ ਕੰਮ ਹੋਇਆ। ਬਾਕੀ ਕੱਲੀ ਕੱਲੀ ਗੱਲ ਆਪਾਂ ਕਰਦੇ ਹਾਂ ਜੀ, ਸਾਰਾ ਕੁਝ ਆਪਾਂ ਦੇਖਦੇ ਹਾਂ ਵਾਰੀ ਸਿਰ। ਤੇ ਘਰ ਆਪਣੇ ਕੋਲੇ ਜਿਹੜਾ ਆਹ ਪਹੁੰਚਿਆ ਦੋ ਸੌ ਚੌਦਾਂ ਗਜ਼ ਜਗ੍ਹਾ ਦੇ ਵਿੱਚ ਬਣਿਆ ਹੋਇਆ ਜੀ। ਇਹਦੇ ਵਿੱਚ ਟੋਟਲ ਸੱਤ ਤਾਂ ਕਮਰੇ ਬਣੇ ਹੋਏ ਨੇ। ਕਮਰੇ ਵੀ ਪੂਰੇ ਵਧੀਆ ਖੁੱਲ੍ਹੇ ਡੁੱਲੇ ਆਪਾਂ ਨੂੰ ਮਿਲ ਜਾਣਗੇ। ਬਾਕੀ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ। ਵਿਹੜਾ ਪੂਰਾ ਵਧੀਆ ਬਣਿਆ ਹੋਇਆ ਜੀ। ਤੇ ਪਹਿਲਾ ਕਮਰਾ ਤੁਸੀਂ ਦੇਖ ਲਓ, ਕਈ ਕਮਰਿਆਂ ਨੂੰ ਲੋਕ ਲੱਗਿਆ ਹੋਇਆ, ਸ਼ਾਇਦ ਇਹਨਾਂ ਦਾ ਸਮਾਨ ਪਿਆ ਹੋਵੇਗਾ। ਤੇ ਉੱਪਰੋਂ ਛੱਤ ਦੇਖ ਲਓ ਜੀ। ਬਾਕੀ ਸਾਰਾ ਲਾਈਟਿੰਗ ਦਾ ਕੰਮ ਇਹਨਾਂ ਨੇ ਕਰਵਾ ਰੱਖਿਆ, ਲਾਈਟ ਦਾ ਸਾਰਾ ਕੰਮ ਹੋਇਆ। ਬਾਕੀ ਜੋ ਵੀ ਵਿੰਡੋ ਜੋੜੀਆਂ ਸਾਰਾ ਕੁਝ ਹੈ ਵਧੀਆ ਇਹਨਾਂ ਨੇ ਲਗਵਾ ਰੱਖਿਆ ਜੀ। ਜਿਹੜੇ ਮਾਲਕ ਨੇ ਘਰ ਦੇ ਪਹਿਲਾਂ ਇੱਥੇ ਰਹਿੰਦੇ ਹੁੰਦੇ ਸੀਗੇ ਤੇ ਉਹ ਤੋਂ ਬਾਅਦ ਮਾਲਕ ਨੇ ਕਿਸੇ ਹੋਰ ਪਾਸੇ ਘਰ ਪਾ ਲਿਆ ਸੀਗਾ, ਉਧਰ ਸ਼ਿਫਟ ਕਰ ਲਿਆ ਸੀਗਾ ਤੇ ਉਹ ਤੋਂ ਬਾਅਦ ਇਹਨਾਂ ਨੇ ਰੈਂਟ ਤੇ ਦੇਤਾ ਸੀਗਾ ਤੇ ਰੈਂਟ ਤੇ ਦੇਣ ਤੋਂ ਬਾਅਦ ਇੱਥੇ ਸਕੂਲ ਖੁੱਲ੍ਹ ਗਿਆ ਸੀਗਾ ਤੇ ਮਾਲਕ ਨੇ ਹੁਣ ਆਪਦਾ ਜਿਹੜਾ ਇਹ ਘਰ ਹੈ ਹੁਣ ਸੇਲ ਕਰਨਾ ਤੇ ਵਧੀਆ ਘਰ ਬਣਿਆ ਹੋਇਆ। ਬਾਕੀ ਸਕੂਲ ਵਧੀਆ ਸੀਗਾ ਇੱਥੇ ਤੇ ਉਹਨਾਂ ਨੇ ਸਾਂਭ ਸੰਭਾਈ ਵੀ ਵਧੀਆ ਰੱਖੀ ਸੀਗੀ ਤੇ ਰੰਗ ਰੁੰਗ ਵਧੀਆ ਹੋਇਆਗਾ। ਬਾਕੀ ਕਮੀ ਪੇਸ਼ੀ ਵੀ ਕੋਈ ਨਹੀਂ ਹੈਗੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ, ਕਿਸੇ ਨੇ ਵੀ ਖਰੀਦਣਾ ਹੋਵੇ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਘਰ ਤਾਂ ਜਾ ਕੇ ਦੇਖ ਵੀ ਸਕਦੇ ਹੋ। ਆਪਣੇ ਕੋਲੇ ਜਿਹੜਾ ਆਹ ਘਰ ਪਹੁੰਚੇਗਾ ਆਪਣੇ ਕੋਲੇ ਅੰਮ੍ਰਿਤਸਰ ਏਰੀਆ 'ਚ ਪਹੁੰਚੇਗਾ, ਵੇਰਕਾ ਅੰਮ੍ਰਿਤਸਰ। ਤੇ ਜਗ੍ਹਾ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ, ਦੋ ਸੌ ਚੌਦਾਂ ਗਜ਼ ਦੇ ਵਿੱਚ ਘਰ ਬਣਿਆ ਹੋਇਆ। ਇਹਦਾ ਜਿਹੜਾ ਫਰੰਟ ਹੈਗਾ ਉਹ ਤਾਂ ਛਿਆਲੀ ਹੈ ਜੀ ਤੇ ਬੈਕ ਜਿਹੜੀ ਉਹ ਬਿਆਲੀ ਹੈ।
ਟੋਟਲ ਆਪਾਂ ਨੂੰ ਸੱਤ ਤਾਂ ਬੈੱਡਰੂਮ ਮਿਲ ਜਾਣਗੇ ਤੇ ਦੋ ਆਪਾਂ ਨੂੰ ਬਾਥਰੂਮ ਏਰੀਆ ਮਿਲ ਜੂਗਾ ਜੀ। ਤੇ ਸਾਰਾ ਕੰਮ ਟੋਟਲ ਹੋਏਗਾ। ਜੇ ਆਪਾਂ ਉੱਪਰੋਂ ਛੱਤ ਦੀ ਗੱਲ ਕਰੀਏ ਤਾਂ ਸਾਰੀ ਛੱਤ ਆਪਾਂ ਨੂੰ ਪੱਕੀ ਕੀਤੀ ਕਰਾਈ ਹੋਈ ਮਿਲੂਗੀ ਤੇ ਕਮੀ ਪੇਸ਼ੀ ਕੋਈ ਨਹੀਂ ਹੈਗੀ। ਵਧੀਆ ਘਰ ਹੈ ਤੇ ਵਧੀਆ ਗੱਲਬਾਤ ਹੈ ਜੀ। ਕਿਸੇ ਨੇ ਜਾ ਕੇ ਦੇਖਣਾ ਹੋਵੇ ਘਰ ਤਾਂ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਤੇ ਰੇਟ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਸੀਗਾ ਮੈਂ, ਸਿਰਫ ਸੋਲਾਂ ਲੱਖ ਰੁਪਈਆ ਇੱਕ ਵਾਰੀ ਡਿਮਾਂਡ ਹੈ, ਮੌਕੇ ਤੇ ਹੋ ਜਾਊਗਾ, ਘਾਟਾ ਵਾਧਾ ਹੋ ਜਾਊਗਾ। ਤੇ ਮਾਲਕ ਕਹਿੰਦੇ ਆ ਵੀ ਕਿਸੇ ਨੇ ਵੀ ਦੇਖਣਾ ਹੋਵੇ ਤੁਸੀਂ ਆ ਜਾਓ ਤੇ ਆ ਕੇ ਜਦੋਂ ਦੇਖੋਗੇ ਤੁਹਾਨੂੰ ਪਸੰਦ ਆਊਗਾ ਘਰ, ਉਹ ਤੋਂ ਬਾਅਦ ਬਹਿ ਕੇ ਰੇਟ ਦੀ ਗੱਲ ਕਰ ਲਾਂਗੇ, ਰੇਟ ਕਰ ਲਾਂਗੇ। ਤੇ ਘਰ ਵਧੀਆ ਜੀ ਆਹ। ਬਾਕੀ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ, ਜਿਨ੍ਹਾਂ ਦਾ ਘਰ ਹੈ, ਕੋਈ ਵੀ ਗੱਲ ਤੁਸੀਂ ਕਰਨੀ ਹੋਵੇ, ਕਿਸੇ ਵੀ ਤਰ੍ਹਾਂ ਦੀ ਗੱਲ ਕਰਨਾ ਚਾਹੁੰਦੇ ਹੋ ਮਾਲਕ ਨਾਲ, ਤੁਸੀਂ ਆਪੇ ਕਰ ਲਿਓ। ਨੰਬਰ ਹੈ ਜੀ ਚੁਰਾਨਵੇਂ ਪੰਜ ਸੌ ਚੁਰਾਨਵੇਂ ਪੰਜ ਸੌ ਤਰੇਹਠ ਛਿਆਹਠ ਪੂਰਾ ਸੌ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ ਜੀ, ਚੁਰਾਨਵੇਂ ਪੰਜ ਸੌ ਤਰੇਹਠ ਛਿਆਹਠ ਪੂਰਾ ਸੌ ਨੰਬਰ ਤੁਹਾਨੂੰ ਮਿਲ ਗਿਆ। ਤੇ ਗੱਲਬਾਤ ਜਿਹੜੀ ਵੀ ਕਰਨੀ ਹੋਵੇ ਤੁਸੀਂ ਮਾਲਕ ਨਾਲ ਆਪੇ ਕਰ ਲਿਓ ਜੀ। ਬਾਕੀ ਘਰ ਵਧੀਆ ਸੋਹਣਾ ਬਣਿਆ ਹੋਇਆ, ਸਾਂਭ ਸੰਭਾਲ ਵੀ ਵਧੀਆ ਰਹੀ ਹੈ। ਬਾਕੀ ਸਾਰਾ ਘਰ ਤੁਸੀਂ ਦੇਖ ਹੀ ਰਹੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਪੂਰੀ ਆਪਾਂ ਕਰ ਹੀ ਲਈ ਤੇ ਘਰ ਤੁਹਾਨੂੰ ਕਿਵੇਂ ਦਾ ਲੱਗਿਆ ਜਰੂਰ ਦੱਸਿਓ ਮੈਨੂੰ। ਬਾਕੀ ਤੁਸੀਂ ਇੱਧਰਲੀ ਸਾਈਡ ਤੋਂ ਬਹੁਤ ਜ਼ਿਆਦਾ ਕਮੈਂਟ ਕਰਦੇ ਰਹਿੰਦੇ ਹੋ ਤੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਮੈਂ ਘਰ kothi makaan ਲੈ ਕੇ ਪਹੁੰਚਦਾ ਹਾਂ। ਤੁਹਾਡੇ ਕਮੈਂਟ ਮੈਂ ਹਰ ਰੋਜ਼ ਚੈੱਕ ਕਰਦਾ ਹੁੰਦਾ, ਚਾਹੇ ਤੁਸੀਂ ਆਪਦਾ ਕਮੈਂਟ ਜਾ ਕੇ ਦੇਖ ਲਿਓ, ਤੁਹਾਡਾ ਕਮੈਂਟ ਲਾਈਕ ਕੀਤਾ ਹੋਇਆ ਮਿਲੂਗਾ ਜੀ। ਬਾਕੀ ਤੁਸੀਂ ਬਹੁਤ ਸਪੋਰਟ ਕਰਦੇ ਹੋ, ਆਪਣੀ ਹਰ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ। ਕੱਲ੍ਹ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਉਮੀਦ ਕਰਦਾ ਮੈਂ ਅੱਜ ਵੀ ਤੁਹਾਨੂੰ ਵੀਡੀਓ ਵਧੀਆ ਲੱਗੂਗੀ ਤੇ ਘਰ ਤੁਹਾਨੂੰ ਪਸੰਦ ਆਊਗਾ ਤੇ ਤੁਸੀਂ ਅੱਗੇ ਸ਼ੇਅਰ ਜ਼ਰੂਰ ਕਰੋਗੇ ਵੀਡੀਓ ਨੂੰ ਆਪਦੇ ਵੱਟਸਅੱਪ ਦੇ ਗਰੁੱਪਾਂ ਦੇ ਵਿੱਚ ਤੇ ਆਪਦੇ ਯਾਰਾਂ ਮਿੱਤਰਾਂ 'ਚ ਤੇ ਆਪਦੇ ਫੇਸਬੁੱਕ ਦੇ ਗਰੁੱਪਾਂ ਦੇ ਵਿੱਚ, ਸਾਰੇ ਕਿਤੇ ਆਪਣੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਜ਼ਰੂਰ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ। ਲਾਈਕ ਕਰਨਾ ਨਾ ਭੁੱਲਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ Home sale market ਤੇ ਵਧੀਆ ਘਰ ਤੁਸੀਂ ਦੇਖਿਆ ਜੀ ਤੇ ਵਧੀਆ ਘਰ ਆਪਾਂ ਲੈ ਕੇ ਪਹੁੰਚਦੇ ਰਹਿੰਦੇ ਹਰ ਰੋਜ਼। ਅੱਜ ਵਾਲਾ ਘਰ ਵੀ ਬਹੁਤ ਵਧੀਆ ਸੀਗਾ ਤੇ ਹਰ ਏਰੀਏ 'ਚੋਂ ਆਪਣੇ ਕੋਲੇ ਘਰ kothi makaan ਆਉਂਦੇ ਰਹਿੰਦੇ ਆ। ਤੇ ਤੁਸੀਂ ਅਗਲੀ ਵੀਡੀਓ 'ਚੋਂ ਕਿਹੜੇ ਏਰੀਏ 'ਚੋਂ ਕਿੱਥੋਂ ਘਰ kothi makaan ਦੇਖਣਾ ਚਾਹੋਗੇ, ਤੁਸੀਂ ਕਮੈਂਟ ਲਾਜ਼ਮੀ ਕਰਿਓ ਜੀ। ਬਾਕੀ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਕਰ ਦਿਓ। ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ ਜੀ, ਵੀਡੀਓ ਤੁਹਾਨੂੰ ਪਸੰਦ ਆ ਰਹੀ ਹੈ, ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੈ, ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ ਜੀ। ਕਿਉਂਕਿ Subscribe ਜਦੋਂ ਚੈਨਲ ਨੂੰ ਤੁਸੀਂ ਕਰ ਲਓਗੇ ਤੇ ਆਪਣੇ ਚੈਨਲ ਨਾਲ ਤੁਸੀਂ ਜੁੜ ਜਾਓਗੇ, ਉਹ ਤੋਂ ਬਾਅਦ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਉਹ ਤੋਂ ਬਾਅਦ ਤੁਸੀਂ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਜੇ ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ, ਮਕਾਨ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਚਾਹੇ ਕਿਸੇ ਵੀ ਏਰੀਆ 'ਚ ਹੈ, ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਬਸ ਆਪਣੇ ਕੋਲੇ ਇੱਕ ਤਾਂ ਵੀਡੀਓ ਤੇ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆਪਣੇ ਕੋਲੇ ਆਪਣੇ ਵੱਟਸਅੱਪ ਨੰਬਰ ਤੇ ਭੇਜ ਦਿਆ ਕਰੋ। ਆਪਣਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਇੱਕ ਵੀਡੀਓ ਪੂਰੀ ਵਧੀਆ ਤੇ ਦਸ ਬਾਰਾਂ ਫੋਟੋਆਂ ਤੇ ਪੂਰੀ ਜਾਣਕਾਰੀ ਆਹ ਕੁਛ ਆਪਣੇ ਕੋਲੇ ਭੇਜ ਕੇ ਬਿਲਕੁਲ ਫਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਆਪਣਾ ਖਰਚਾ ਵਰਚਾ ਵੀ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੁੰਦਾ ਜੀ, ਬਿਲਕੁਲ ਫਰੀ ਦੇ ਵਿੱਚ ਸਾਰਾ ਆਪਣਾ ਕੰਮ ਹੈਗਾ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਵੀਡੀਓ, ਜਾਣਕਾਰੀ, ਫੋਟੋਆਂ ਭੇਜੋ ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਤੁਸੀਂ ਵੀਡੀਓ ਦੇਖਣਾ ਚਾਹੋਗੇ, ਕਿੰਨੇ ਰੇਟ ਦੇ ਵਿੱਚ ਘਰ, ਕੋਠੀ, ਮਕਾਨ ਦੇਖਣਾ ਚਾਹੋਗੇ, ਤੁਸੀਂ ਕਮੈਂਟ ਲਾਜ਼ਮੀ ਕਰਿਓ ਜੀ। ਤੁਸੀਂ ਕਮੈਂਟ ਕਰਦੇ ਹੋ ਬਹੁਤ ਜ਼ਿਆਦਾ ਹੌਸਲਾ ਹੁੰਦਾ ਹੈ, ਲਾਈਕ ਸ਼ੇਅਰ ਕਰਦੇ ਰਿਹਾ ਕਰੋ ਜੀ। ਬਾਕੀ ਜਲਦੀ ਮਿਲਦੇ ਆ ਜੀ, ਹੁਣ ਦਿਓ ਜੀ ਮੈਨੂੰ ਇਜਾਜ਼ਤ ਤੇ ਠੀਕ ਹੈ ਜੀ।